ਸੰਨ ਸੀ 1906, ਚੇਤ ਮਹੀਨੇ ਦੀ ਸੀ ਸੰਗਰਾਂਦ, ਜਦੋਂ ਰੱਬੀ ਨੂਰ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਪਿੰਡ ਝਿੰਗੜਾਂ ਦੇ ਵਿੱਚ ਜਾਨਲੇਵਾ ਬਿਮਾਰੀਆਂ ਤੋਂ ਪੀੜਤ ਲੋਕਾਂ ਨੂੰ ਦਰਦਾਂ ਤੋਂ ਰਾਹਤ ਦਿਵਾਉਣ ਵਾਸਤੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਰਚਨਾ ਕੀਤੀ। ਹਜ਼ੂਰ ਨੇ ਇਸ ਸਥਾਨ ਦੀਆਂ ਪਹਿਲੀਆਂ ਸੱਤ ਇੱਟਾਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਹੀ ਰੱਖੀਆਂ। ਜਿਸ ਥਾਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਬਣਿਆ ਹੋਇਆ ਹੈ, ਇਹ 17 ਕਨਾਲ ਜ਼ਮੀਨ ਭਾਈ ਮੋਤੀ ਸਿੰਘ ਹੁਣਾਂ ਨੇ ਤੀਰਥ ਸਥਾਨ ਬਣਾਉਣ ਵਾਸਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਨਾਮ ਲਵਾਈ ਸੀ। ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਚੱਲ ਰਹੀ ਉਸਾਰੀ ਦੇ ਦੌਰਾਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪਿੰਡ ਰਹਿਪੇ ਭਾਈ ਸਰਮੁਖ ਸਿੰਘ ਹੁਣਾਂ ਦੇ ਕੋਲ ਜਾਂਦੇ ਨੇ। ਪਿੰਡ ਰਹਿਪੇ ਵਿਖੇ ਟਹਿਲਦੇ ਹੋਏ ਇੱਕ ਦਿਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਅਚਨਚੇਤ ਹੀ ਭਾਈ ਸਰਮੁਖ ਸਿੰਘ ਨੂੰ ਕਹਿੰਦੇ ਨੇ, ਸਰਮੁਖ ਸਿਆਂ, ਅੱਜ ਕਿਤੇ ਪਿੰਡ ਝਿੰਗੜਾਂ ਵਿਖੇ ਚੱਲ ਰਹੀ ਉਸਾਰੀ ਦੇ ਦੌਰਾਨ ਕੰਮ ਕਰ ਰਹੇ ਸਾਡੇ ਸੇਵਾਦਾਰਾਂ ਦੇ ਪੈੜ ਤੋਂ ਡਿੱਗਣ ਕਾਰਨ ਸੱਟ ਹੀ ਨਾ ਲੱਗ ਜਾਵੇ, ਖਤਰਾ ਹੀ ਖਤਰਾ ਜਾਪਦਾ ਹੈ। ਪਿੰਡ ਰਹਿਪੇ ਵਿੱਚ ਹਜ਼ੂਰ ਨੇ ਇਹ ਬਚਨ ਆਪਣੇ ਮੁਖਾਰਬਿੰਦ ਤੋਂ ਉਚਾਰੇ ਹੀ ਸਨ ਕਿ ਉਧਰ ਪਿੰਡ ਝਿੰਗੜਾਂ ਵਿਖੇ ਪੈੜ ਦੇ ਰੱਸੇ ਟੁੱਟ ਗਏ ਅਤੇ ਮਜਾਰੇ ਦਾ ਨਿਵਾਸੀ ਮੁਨਸ਼ੀ ਜੋ ਪੈੜ ਦੇ ਹੇਠਾਂ ਕੰਮ ਕਰ ਰਿਹਾ ਸੀ, ਪੈੜ ਦਾ ਸਾਰਾ ਮਲਬਾ ਤੇ ਉੱਪਰ ਕੰਮ ਕਰ ਰਹੇ ਮਜ਼ਦੂਰ ਧੜੰਮ ਕਰਕੇ ਉਸ ਦੇ ਉੱਤੇ ਡਿੱਗ ਪਏ। ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਪਿੰਡ ਰਹਿਪੇ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਮੌਜ ਦੇ ਵਿੱਚ ਆਪਣੇ ਮੁਖਾਰਬਿੰਦ ਤੋਂ ਆਖਿਆ, "ਓਹੋ," ਅਤੇ ਬਾਹਾਂ ਅੱਗੇ ਕਰਕੇ ਰੋਕ ਲਾ ਦਿੱਤੀ। ਆਂਹਦੇ ਨੇ ਕਿ ਮੁਨਸ਼ੀ ਦੇ ਉੱਤੇ ਡਿੱਗਿਆ ਤਾਂ ਬਹੁਤ ਵੱਡਾ ਭਾਰੀ ਮਲਬਾ, ਪਰ ਉਸ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਹਜ਼ੂਰ ਨੇ ਭਾਈ ਮੁਨਸ਼ੀ ਦੀ ਜਾਨ ਬਚਾ ਲਈ। ਰਾਜਾ ਬਲੀ ਕਰ ਭਲੀ।